ਦੋਸਤੋ, ਆਧੁਨਿਕ ਮਨੁੱਖ ਜਿਹੜਾ ਹੈ ਉਹ ਚਿੰਤਾਵਾਂ ਦੇ ਯੁੱਗ ਵਿੱਚ ਰਹਿ ਰਿਹਾ। ਉਹ ਆਪਣੇ ਆਪ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਖੁਸ਼ ਅੰਦਰੋਂ ਨਹੀਂ ਹੈਗਾ। ਤਾਂ ਕਰਕੇ ਉਹ ਬੁਝਿਆ ਬੁਝਿਆ ਮਹਿਸੂਸ ਕਰਦਾ ਤੇ ਉਹਦੀ ਸਾਰੀ ਜਿਹੜੀ ਘਬਰਾਹਟ ਹੈ ਉਹਦੇ ਚਿਹਰੇ ਤੇ ਦੇਖਣ ਨੂੰ ਮਿਲਦੀ ਹੈ ਸਾਨੂੰ। ਇੱਕ ਵਾਰ ਕੀ ਹੁੰਦਾ, ਇੱਕ ਅਫਸਰ ਲੇਡੀ ਹੁੰਦੀ ਹੈ, ਇੱਕ ਵਧੀਆ ਅਹੁਦੇ ਤੇ ਲੱਗੀ ਹੋਈ ਔਰਤ ਹੁੰਦੀ ਹੈ। ਔਰਤ ਕੀ ਕਰਦੀ ਹੈ, ਚੰਗਾ ਉਹਦੇ ਕੋਲੇ ਖਾਣ ਪੀਣ ਹੈ, ਚੰਗਾ ਪੈਸਾ ਹੈ, ਹਨਾ, ਆਪਦੀ ਜਿਹੜਾ ਅਹੁਦਾ ਹੈ ਉਹਨੂੰ ਐ ਸਮਝੇ ਕਿ ਮੈਂ ਬਹੁਤ ਵੱਡੀ ਅਹੁਦੇ ਤੇ ਲੱਗੀ ਹੋਈ ਹਾਂ, ਈਗੋ ਨਾਲ ਭਰੀ ਹੋਈ ਹੈ। ਤੇ ਉਹਦੇ ਘਰ ਦੇ ਵਿੱਚ ਕੰਮ ਕਰਦੀ ਹੈ ਵਿਚਾਰੀ ਇੱਕ ਗਰੀਬ ਇਸਤਰੀ। ਉਹਨੂੰ ਪੁੱਛਦੀ ਹੈ ਕਿ ਮੇਰੇ ਨਾ ਚਿਹਰੇ ਤੇ ਛਾਈਆਂ ਪੈ ਰਹੀਆਂ ਕਾਫੀ ਸਾਰੀਆਂ, ਮੈਂ ਇਹਦਾ ਕੀ ਹੱਲ ਕਰਾਂ? ਉਹ ਉਹਦੀ ਸਹੇਲੀ ਉਹਨੂੰ ਦੱਸਦੀ ਹੈ ਕਿ ਇੱਕ ਆਪਾਂ ਹਕੀਮ ਕੋਲੇ ਚੱਲਦੇ ਆ, ਇੱਕ ਦੇਸੀ ਹਕੀਮ ਹੈ, ਹਕੀਮ ਕੋਲੇ ਚੱਲਦੇ ਆ, ਉਹ ਇਹਦਾ ਇਲਾਜ ਚੰਗੀ ਤਰ੍ਹਾਂ ਕਰ ਸਕਦਾ ਹੈ। ਉਹ ਜਾਂਦੇ ਆ ਦੋਨੇ ਜਣੇ ਉਹਦੇ ਕੋਲੇ, ਹਕੀਮ ਕੋਲੇ। ਹਕੀਮ ਕਹਿੰਦਾ ਵੀ ਮੈਂ ਇਹਦਾ ਇਲਾਜ ਤਾਂ ਕਰ ਸਕਦਾ, ਇਹ ਇਲਾਜ ਬੜਾ ਸੰਭਵ ਹੈ, ਪਰ ਉਹ ਤੈਨੂੰ ਉਹ ਕੰਮ ਕਰਨਾ ਪਊਗਾ ਜਿਹੜਾ ਮੈਂ ਕਹੂੰਗਾ। ਉਹ ਕਹਿੰਦੇ ਵੀ ਤੁਸੀਂ ਜੋ ਵੀ ਕਹੋ ਮੈਂ ਉਹ ਕੰਮ ਕਰਨ ਨੂੰ ਤਿਆਰ ਆ, ਪਰ ਮੇਰਾ ਚਿਹਰਾ ਜਿਹੜਾ ਹੈ ਉਹ ਸਾਫ਼ ਹੋ ਜਾਣਾ ਚਾਹੀਦਾ। ਔਰਤਾਂ ਚਿਹਰੇ ਨੂੰ ਲੈ ਕੇ ਕਾਫੀ ਸੈਂਸਿਟਿਵ ਹੁੰਦੀਆਂ ਹਨਾ, ਤੇ ਮੇਰਾ ਚਿਹਰਾ ਸਾਫ਼ ਹੋਣਾ ਚਾਹੀਦਾ। ਉਹ ਕਹਿੰਦੀ ਠੀਕ ਹੈ। ਉਹ ਕਹਿੰਦਾ ਵੀ ਕੀ ਕੰਮ ਕਰਨਾ ਪਊਗਾ, ਉਹਨੂੰ ਕਹਿੰਦੀ ਹੈ। ਉਹ ਕਹਿੰਦਾ ਜੀ ਤੁਸੀਂ ਕੁਛ ਨਹੀਂ ਕਰਨਾ, ਸੁਬਾਹ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਬਰਤਨ ਸਾਫ਼ ਕਰਨ ਦੀ ਸੇਵਾ ਕਰਨੀ ਹੈ, ਆਂਢ ਗੁਆਂਢ ਦੇ ਵਿੱਚ ਜੋ ਤੁਹਾਡੇ ਹੈ ਗਲੀ ਦੇ ਵਿੱਚ ਹੈ ਝਾੜੂ ਮਾਰਨਾ ਹੈ, ਆਪਣੀ ਈਗੋ ਨੂੰ ਖਤਮ ਕਰਨਾ ਹੈ। ਜਿਹੜਾ ਹੰਕਾਰ, ਜਿਹੜੀ ਈਗੋ ਤੇਰੇ ਵਿੱਚ ਭਰੀ ਹੋਈ ਹੈ, ਈਰਖਾ ਭਰੀ ਪਈ ਹੈ, ਪਹਿਲਾਂ ਇਹਨੂੰ ਸ਼ੂਨਯ ਕਰਨਾ ਹੈ, ਫਿਰ ਤੇਰਾ ਚਿਹਰਾ ਸਾਫ਼ ਹੋਵੇਗਾ, ਕਿਉਂਕਿ ਤੇਰੀ ਅੰਦਰਲੀ ਜਿਹੜੀ ਮੈਲ ਆ ਉਹ ਧੋਤੀ ਜਾਊਗੀ। ਚਿਹਰੇ ਦੇ ਵਿਕਾਰ ਆਉਣਾ ਤੁਹਾਡੇ ਮਨ ਦੇ ਵਿਕਾਰਾਂ ਦੇ ਬਰਾਬਰ ਹੈ। ਤੁਹਾਡਾ ਮਨ ਇਹਨਾਂ ਵਿਕਾਰਾਂ ਨਾਲ ਭਰਿਆ ਹੋਇਆ ਹੈ, ਇਸ ਕਰਕੇ ਉਹ ਸਾਰਾ ਕੁਝ ਤੁਹਾਡੇ ਚਿਹਰੇ ਤੇ ਸਾਨੂੰ ਸਾਫ਼ ਦਿਸ ਰਿਹਾ ਹੈ। ਉਹ ਹਕੀਮ ਇਕੱਲਾ ਇੱਕ ਹਕੀਮ ਹੀ ਨਹੀਂ ਸੀ, ਉਹ ਮਨ ਦਾ ਵੈਦ ਸੀ, ਉਹ ਮਨ ਦਾ ਡਾਕਟਰ ਸੀ, ਉਹ ਮਨ ਨੂੰ ਫੜ ਲੈਂਦਾ ਸੀ। ਤਾਂ ਉਸਨੇ ਉਸ ਔਰਤ ਦੀਆਂ ਗੱਲਾਂ ਤੋਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਹ ਔਰਤ ਭਾਵੇਂ ਉੱਚੇ ਅਹੁਦੇ ਤੇ ਲੱਗੀ ਹੋਈ ਹੈ, ਪਰ ਇਹਦੇ ਵਿੱਚ ਈਗੋ ਹੈ, ਈਰਖਾ ਹੈ, ਸਾੜਾ ਹੈ। ਇਸ ਕਰਕੇ ਇਹ ਸਾਰਾ ਕੁਝ ਇਹਦੀਆਂ ਚਿਹਰੇ ਤੇ ਸਾਨੂੰ ਸਾਫ਼ ਝਲਕ ਦਿਖਾਈ ਦਿੰਦਾ ਹੈ, ਸਾਨੂੰ ਝਲਕਦਾ ਹੈ ਇਹਦੇ ਚਿਹਰੇ ਦੇ ਉੱਤੇ। ਇਸ ਕਰਕੇ ਉਸਨੇ ਇਸ ਔਰਤ ਨੂੰ ਇਹ ਸਮਝਾਇਆ ਕਿ ਜਿਹੜਾ ਸਾਡਾ ਮਨ ਹੈ, ਇਹ ਮਨ ਇੱਕ ਕਿਆਰੀ ਦੀ ਤਰ੍ਹਾਂ ਹੁੰਦਾ ਹੈ। ਇਸ ਕਿਆਰੀ ਦੇ ਵਿੱਚ ਤੁਸੀਂ ਜੋ ਬੀਜੋਗੇ ਉਹੀ ਉਗਰੂਗਾ। ਪਰ ਤੁਸੀਂ ਬੀਜ ਕੀ ਰੱਖਿਆ ਇਹਦੇ ਵਿੱਚ? ਤੁਸੀਂ ਬੀਜ ਰੱਖੀਆਂ ਕੌੜੀਆਂ ਮਿਰਚਾਂ, ਜੈਲਸੀ ਭਰਪੂਰ। ਤੁਸੀਂ ਇਹ ਵਿੱਚ ਮਿੱਠੀਆਂ ਚੀਜ਼ਾਂ ਵੀ ਬੀਜ ਸਕਦੇ ਹੋ। ਜੇ ਤੁਸੀਂ ਮਿੱਠੀਆਂ ਚੀਜ਼ਾਂ ਬੀਜੋਗੇ ਤਾਂ ਤੁਹਾਡਾ ਮਨ ਵੀ ਉਸੇ ਤਰ੍ਹਾਂ ਹੋਊਗਾ, ਤੁਹਾਡਾ ਚਿਹਰਾ ਵੀ ਉਸੇ ਤਰ੍ਹਾਂ ਹੋਊਗਾ। ਇਹ ਗੱਲ ਉਸ ਔਰਤ ਦੇ ਦਿਮਾਗ ਵਿੱਚ ਘਰ ਕਰ ਜਾਂਦੀ ਹੈ, ਤਾਂ ਉਹ ਆਪਦੇ ਸਾਰੇ ਅਹੁਦੇ, ਆਪਦੀ ਸਾਰੀ ਈਰਖਾ।